ਸਰ, ਕੀ ਨਾਮ ਹੈ, ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ, ਮੁੱਖ ਅਫਸਰ ਥਾਣਾ ਸਿਵਲ ਲਾਈਨ।
ਜਿਹੜੀ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ?
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੇ ਨਿਰਦੇਸ਼ਾਂ ਤਹਿਤ, ਜਿਹੜਾ ਆਪਾਂ ਨੂੰ ਪਤਾ ਹੀ ਹੈ ਕੱਲ 15 ਅਗਸਤ ਦਾ ਦਿਹਾੜਾ ਹੈ, ਜਿਸ ਤੇ ਜਿਹੜਾ ਹੈਗਾ ਅਹਿਮ ਪੁਆਇੰਟਾਂ ਤੇ ਜਿਹੜਾ ਹੈਗਾ ਸੀਨੀਅਰ ਅਫਸਰਾਂ ਵਾਲਾਂ ਦੀ ਜਿਹੜੀਆਂ ਹਦਾਇਤਾਂ ਅਨੁਸਾਰ ਜਿਹੜੀ ਹੈਗੀ ਹੈ ਨਾਕਾਬੰਦੀ ਕਰਕੇ, ਸਟਰੋਂਗ ਨਾਕਾਬੰਦੀ ਕਰਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ 'ਚ ਜਿਹੜੇ ਵਹੀਕਲ ਹੈ ਜਿਨ੍ਹਾਂ ਦੇ ਜਾਲੀਆਂ ਵਗੈਰਾ ਲੱਗੀਆਂ ਹੋਈਆਂ ਜਾਂ ਟ੍ਰੈਫਿਕ ਦੀ ਉਲੰਘਣਾ ਕਰ ਰਹੇ ਆ, ਉਹਨਾਂ ਦੀ ਜਿਹੜੀ ਹੈ ਚੈਕਿੰਗ ਕਰਕੇ ਤੇ ਜੋ ਟ੍ਰੈਫਿਕ ਦਾ ਚਲਾਨ ਬਣਦਾ ਉਹ ਕੀਤੇ ਜਾ ਰਹੇ ਆ। ਇਸ ਦੇ ਨਾਲ ਹੀ ਜਿਹੜੇ ਡਰਿੰਕ ਐਂਡ ਡਰਾਈਵ, ਜਿਹਦੇ ਨਾਲ ਜਿਹੜਾ ਹੈਗਾ ਕਈ ਵਾਰ ਕੁਦਰਤੀ ਹਾਦਸੇ ਦੇ ਜਿਹੜੇ ਐਕਸੀਡੈਂਟ ਵੀ ਹੁੰਦੇ ਆ, ਉਸ ਦੇ ਵੀ ਜਿਹੜੇ ਡਰਿੰਕ ਡਰਾਈਵ ਦੇ ਵੀ ਚਲਾਨ ਸਾਡੇ ਵੱਲੋਂ ਕੀਤੇ ਜਾ ਰਹੇ ਹੈਗੇ ਆ ਮੌਕੇ ਤੇ।
ਤੇ ਜਿਹੜੀ ਚੈਕਿੰਗ ਇਹ ਦੇਰ ਰਾਤ ਤੱਕ ਚੱਲੇਗੀ?
ਹਾਂਜੀ, ਇਹ ਅੱਜ ਜਿਹੜੀਆਂ ਹੈਗੀਆਂ ਅਸੀਂ ਪੈਟਰੋਲਿੰਗ ਪਾਰਟੀ ਰਾਹੀਂ ਜਿਹੜੇ ਸਾਡੇ ਮਾਰਕੀਟਸ ਆ, ਬਿਜ਼ੀ ਮਾਰਕੀਟ ਆ, ਉਹਨਾਂ ਨੂੰ ਅਸੀਂ ਕਵਰ ਕਰ ਰਹੇ ਹਾਂ ਤੇ ਜਿਹੜੇ ਅਹਿਮ ਪੁਆਇੰਟ ਹੈਗੇ ਆ, ਬਿਜ਼ੀ ਮਾਰਕੀਟ ਆ, ਉੱਥੇ ਜਿਹੜੇ ਨਾਕਾਬੰਦੀ ਕਰਕੇ ਜਿਹੜੀ ਹੈਗੀ ਹੈ ਦੇਰ ਰਾਤ ਤੱਕ ਜਿਹੜੀ ਹੈ ਚੈਕਿੰਗ ਕੀਤੀ ਜਾਊਗੀ, ਤਾਂ ਜੋ ਜਿਹੜੀ ਹੈਗਾ 15 ਅਗਸਤ ਦਾ ਜਿਹੜਾ ਦਿਹਾੜਾ ਜਿਹੜਾ ਦੇਸ਼ ਲਈ ਬਹੁਤ ਹੀ ਅਹਿਮ ਹੈ, ਉਹ ਜਿਹੜਾ ਹੈਗਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਜਿਹੜਾ ਮਾੜਾ ਅਨਸਰ ਆ ਉਹਦੇ ਜਿਹੜਾ ਹੈਗਾ ਦਿਲ 'ਚ ਡਰ ਹੋਵੇ ਤੇ ਜਿਹੜਾ ਹੈਗਾ ਕੋਈ ਵੀ ਅਣਸੁਖਾਵੀਂ ਘਟਨਾ ਤੋਂ ਵਾਪਰਨ ਤੋਂ ਜਿਹੜਾ ਰੋਕਿਆ ਜਾ ਸਕੇ, ਉਹਦੇ ਲਈ ਜਿਹੜੀ ਹੈ ਸਖਤੀ ਨਾਲ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ਕਿੰਨੀਆਂ ਕੁ ਗੱਡੀਆਂ ਦੀ ਚੈਕਿੰਗ ਕੀਤੀ?
ਲਗਭਗ ਜਿਹੜਾ ਹੈਗਾ 30 ਕੁ ਗੱਡੀਆਂ ਦੀ ਜਿਹੜੀ ਚੈਕਿੰਗ ਕੀਤੀ ਗਈ ਹੈ ਤੇ ਸਾਡੇ ਵੱਲੋਂ ਜਿਹੜਾ ਡਰਿੰਕ ਐਂਡ ਡਰਾਈਵ ਦੇ ਵੀ ਜਿਹੜੇ ਹੈਗੇ ਚਲਾਨ ਕੀਤੇ ਗਏ ਇਸ 'ਚ।